ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਸਕਿਪ ਨਾ ਕਰਿਆ ਕਰੋ। ਜਿਹੜੇ ਪ੍ਰਾਈਸ ਹੁੰਦੇ ਨੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਜਿਹੜਾ ਮੈਂ ਸੂਟ ਵੀਅਰ ਕੀਤਾ ਹੋਇਆਗਾ, ਮੈਂ ਕਰੇਪ ਦਾ ਸੂਟ ਵੀਅਰ ਕੀਤਾ ਹੋਇਆ, ਇਹਦੇ ਨਾਲ ਦਾ ਸੂਟ ਅਵੇਲੇਬਲ ਹੈਗਾਗਾ ਤੇ ਮੈਂ ਇਸ ਤਰ੍ਹਾਂ ਟੈਬੀ ਦੇ ਵਿੱਚ ਹੈਗਾ ਜਿਹੜਾ ਦੁਪੱਟਾ ਰੱਖਿਆ ਹੈਗਾ। ਦੇਖੋ, ਇਸ ਤਰ੍ਹਾਂ ਮੈਂ ਇਹਨੂੰ ਟਾਈ ਐਂਡ ਡਾਈ ਕਰਾਇਆ ਹੈਗਾ ਤੇ ਨਾਲ ਆਪਾਂ ਮਹਿਰੂਨ ਕਲਰ ਦੀ ਤੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ ਤੇ ਇਸ ਤਰ੍ਹਾਂ ਇਹਦੀ ਸ਼ਰਟ ਬਣੀ ਹੋਈ ਹੈ। ਨੈਕ ਦਾ ਡਿਜ਼ਾਈਨ ਮੈਂ ਇੱਦਾਂ ਰੱਖਿਆ ਹੈਗਾ। ਤੁਸੀਂ ਦੇਖ ਸਕਦੇ ਹੋ, ਸੂਟ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਬਲੂ ਕਲਰ ਦੀ ਪਲੇਨ ਬਾਟਮ ਹੈਗੀ, ਇਹ ਸਾਰੀ ਸ਼ਰਟ ਹੈਗੀ। ਜੇ ਤੁਸੀਂ ਇਹਦੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਇਹਦੇ ਨਾਲ ਦਾ ਸੂਟ ਸੇਮ ਇੱਕ ਹੈਗਾ ਆਪਣੇ ਕੋਲੇ ਅਵੇਲੇਬਲ, ਤੁਸੀਂ ਲੈ ਸਕਦੇ ਹੋਗੇ ਤੇ ਇਦਾਂ ਹੀ ਸੂਟ ਰੈਡੀ ਕਰਵਾ ਸਕਦੇ ਹੋਗੇ। ਸੂਟ ਦਾ ਪ੍ਰਾਈਸ ਹੈਗਾਗਾ ਦੋ ਹਜ਼ਾਰ ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ, ਤੁਸੀਂ ਇਹਨੂੰ ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਚਲੋ ਜੀ, ਆਪਾਂ ਜ਼ਿਆਦਾ ਟਾਈਮ ਆਪਾਂ ਨਹੀਂ ਲੈਂਦੇ ਹੈਗੇ, ਵੀਡੀਓ ਸਟਾਰਟ ਕਰਦੇ ਆਂਗੇ। ਦੇਖੋ ਜੀ, ਤੁਹਾਨੂੰ ਪ੍ਰੋਪਰ ਦਿਖਦੇ ਹੋਣਗੇ ਸੂਟ ਬਿਲਕੁਲ। ਪਹਿਲਾ ਸੂਟ ਹੈਗਾ ਜਿਹੜਾ ਇਹ ਵਾਲਾ ਹੈਗਾ। ਦੇਖੋ ਜੇ ਸਟੱਫ ਹੈਗਾ chinon ਸਿਲਕ, chinon ਸਿਲਕ ਹੈਗਾ ਸਟੱਫ, ਬਹੁਤ ਜ਼ਿਆਦਾ ਗੁੱਡ ਹੈਗਾ। ਟੀਸਟਾ ਦੀ ਕਲੈਕਸ਼ਨ ਰਹੇਗੀ। ਜਿਹੜਾ ਬ੍ਰਾਂਡ ਦੀ ਗੱਲ ਕਰਾਂ, ਬ੍ਰਾਂਡ ਹੈਗਾ ਟੀਸਟਾ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਬਿਲਕੁਲ ਸੌਫਟ ਸਟੱਫ ਹੈਗਾ। ਇਹ ਰਹੇਗੀ ਸ਼ਰਟ ਰਹੇਗੀ ਤੇ ਨਾਲ ਰਹੇਗੀ ਸਕਿਨ ਕਲਰ ਦੀ ਬਾਟਮ ਕਰੇਪ ਦੀ। ਜਿਹੜਾ ਫੈਬਰਿਕ ਹੈ ਉਹ ਕਰੇਪ ਦਾ ਹੈਗਾ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਤਿੰਨ ਹਜ਼ਾਰ ਵਿਦਆਊਟ ਦੁਪੱਟਾ ਇਹ ਸੂਟ ਨੇ। ਕਾਫੀ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇਗੇ ਵੀ ਤੁਸੀਂ ਇਹਦੇ ਨਾਲ ਦੁਪੱਟਾ ਹੈਗਾਗਾ, ਤੇ ਵਿਦਆਊਟ ਦੁਪੱਟਾ ਇਹ ਵਾਲੇ ਸੂਟ ਨੇਗੇ, ਦੁਪੱਟਾ ਇਹਨਾਂ ਨਾਲ ਨਹੀਂ ਹੈਗਾ ਜੀ। ਲਓ ਜੀ, ਪਹਿਲਾ ਸੂਟ ਇਹ ਸੀਗਾ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋਗੇ। ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ, chinon ਸਿਲਕ ਹੈਗੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਇਹਦੇ ਵਿੱਚੋਂ ਮੈਂ ਵੀ ਇੱਕ ਆਪਦਾ ਸੂਟ ਰੈਡੀ ਕਰਵਾਉਂਗੀ, ਜਾਂ ਮੈਂ ਵਰਕ ਕਰਵਾਉਂਗੀ, ਜਾਂ ਇਦਾਂ ਹੀ ਆਪਾਂ ਕੋਈ ਡਿਜ਼ਾਈਨ ਵਗੈਰਾ ਕਰਵਾ ਲਾਂਗੇ ਸੂਟ ਦੇ ਉੱਪਰ। ਪਹਿਲਾ ਸੂਟ ਇਹ ਸੀਗਾ। ਦੇਖੋ ਦੂਜਾ ਪ੍ਰਿੰਟ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਇਹ ਰਹੇਗਾ ਦੂਜਾ ਸੂਟ ਤੇ ਨਾਲ ਰਹੇਗੀ ਮਹਿਰੂਨ ਕਲਰ ਦੀ ਬਾਟਮ ਰਹੇਗੀ। ਬਾਟਮ ਦਾ ਸਟੱਫ ਕਰੇਬ ਰਹੇਗਾ ਤੇ ਦੁਪੱਟਾ ਇਹਦੇ ਨਾਲ ਵੀ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਨੇਗੇ। ਜੇ ਤੁਸੀਂ ਦੁਪੱਟਾ ਕਹੋਗੇ ਮੈਂ ਤੁਹਾਨੂੰ chinon ਦਾ ਲਗਾ ਕੇ ਦੇ ਦੂੰਗੀ, ਜਾਂ ਤੁਸੀਂ ਕਮਲ chinon ਪਿਓਰ ਦਾ ਵੀ ਲਗਵਾ ਸਕਦੇ ਹੋਗੇ। ਤੇ ਉਹਦੇ ਨਾਲ ਜਿਹੜੇ ਦੁਪੱਟਾ ਦਾ ਦੁਪੱਟੇ ਦਾ ਪ੍ਰਾਈਸ ਹੋਊਗਾ, ਐਕਸਟਰਾ ਚਾਰਜੇਸ ਹੋਣਗੇ ਸਾਰੇ, ਡਾਈ ਦੇ ਵੀ ਦੁਪੱਟੇ ਦੇ ਵੀ। ਲਓ ਜੀ, ਤਿੰਨ ਹਜ਼ਾਰ ਪ੍ਰਾਈਸ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਫਟਾਫਟ ਆਪਣੀ ਬੁਕਿੰਗ ਕਰ ਦਿਓ ਸੂਟਾਂ ਦੀ।
ਤੇ ਅਗਲਾ ਕਲਰ ਦੇਖੋ, ਕਲਰ ਤੁਹਾਨੂੰ ਸਾਰੇ ਹੀ ਇੱਕ ਤੋਂ ਇੱਕ ਹਟ ਕੇ ਮਿਲਣਗੇ। ਦੇਖੋ, ਇਹ ਵੀ ਸੂਟ ਹੈ ਜਿਹੜਾ ਕਿੰਨਾ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇੱਦਾਂ ਬਣਿਆ ਹੋਇਆ ਹੈਗਾ ਇਹ ਵਾਲਾ ਸੂਟ ਤੇ ਨਾਲ ਰਹੇਗੀ ਇਹ ਬਾਟਮ ਰਹੇਗੀ ਕਰੇਪ ਦੀ। ਇਹ ਸੂਟਾਂ ਨਾਲ ਸਾਰਿਆਂ ਨਾਲ ਕਰੇਪ ਦੀਆਂ ਬਾਟਮ ਨੇਗੀਆਂ। ਤੁਸੀਂ ਪਾਰਟੀ ਵੇਅਰ ਸੂਟ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋਣਗੇ ਤੇ ਇਹ ਸੂਟਾਂ ਦੀ ਗ੍ਰੇਸ ਵੀ ਬਹੁਤ ਜ਼ਿਆਦਾ ਸੋਹਣੀ ਬਣਦੀ ਹੈਗੀ। ਤਿੰਨ ਹਜ਼ਾਰ ਪ੍ਰਾਈਸ ਹੈ ਇਹਨਾਂ ਦਾ। ਲਓ ਜੀ, ਸਟੱਫ ਹੈ ਜਿਹੜਾ ਬਿਲਕੁਲ ਮੁਲਾਇਮ ਹੈਗਾ, ਬਹੁਤ ਜ਼ਿਆਦਾ ਸੌਫਟ ਹੈਗਾ। ਤੇ ਅਗਲਾ ਸੂਟ ਦੇਖੋ, ਅਗਲੇ ਸੂਟ ਦਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਛੋਟੇ ਪ੍ਰਿੰਟ ਦੇ ਵਿੱਚ ਸੂਟ ਮੰਗਦੀਆਂ ਹੁੰਦੀਆਂ ਨੇ ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋ। ਲਓ ਜੀ, ਤੇ ਨਾਲ ਰਹੇਗੀ ਇਸ ਕਲਰ ਦੀ bottom, sky blue, blue colour ਹੈ, ਫਰੋਜ਼ੀ ਦਾ, ਸੌਰੀ ਫਰੋਜ਼ੀ ਕਲਰ ਹੈ, ਬਲੂ ਨਹੀਂ ਹੈਗਾ, ਫਰੋਜ਼ੀ ਕਲਰ ਹੈਗਾ ਇਹ ਵਾਲਾ। ਦੇਖੋ, ਇਸ ਤਰ੍ਹਾਂ ਇਹ ਸੂਟ ਤੁਸੀਂ ਦੇਖ ਸਕਦੇ ਹੋ। ਜਿਹੜੀ ਬਾਟਮ ਦਾ ਵੀ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਕਰੇਪ ਦਾ। ਇਹ ਫੁੱਲ ਪਿਓਰ ਦੀ ਨਹੀਂ ਹੈਗੀ ਤੇ ਸੈਮੀ ਦੇ ਵਿੱਚ ਹੈ, ਪਰ ਸੈਮੀ ਦੀ ਵੀ ਉਹ ਘਟੀਆ ਕੁਆਲਿਟੀ ਨਹੀਂ ਹੈਗੀ ਵੀ ਇਹ ਘਟੀਆ ਕੁਆਲਿਟੀ ਲੱਗੀ ਹੋਈ ਹੈ ਵੀ ਸਟੱਫ ਦੀ, ਤੇ ਬਹੁਤ ਸੋਹਣੀ ਆਹ ਕੁਆਲਿਟੀ ਲੱਗੀ ਹੋਈ ਹੈ ਬਾਟਮ ਦੀ। ਲਓ ਜੀ, ਤਿੰਨ ਹਜ਼ਾਰ ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ। ਇਹ ਵਾਲਾ ਕਲਰ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈਗਾ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਦੇਖੋ ਇਸ ਤਰ੍ਹਾਂ, ਤੇ ਨਾਲ ਰਹੇਗੀ ਕਰੇਪ ਦੀ ਬਾਟਮ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਵਾਲਾ ਤੇ ਇੱਕ ਬੇਸ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ ਤੇ ਸ਼ਾਈਨ ਹੈ ਥੋੜੀ ਜਿਹੀ ਸਟੱਫ ਦੇ ਵਿੱਚ, ਜਿੱਦਾਂ ਕਿ ਸਿਲਕ ਨਹੀਂ ਹੁੰਦੀ ਹੈਗੀ, ਸਿਲਕ ਵਰਕ ਹੈਗਾ ਕੱਪੜਾ ਇਹ ਵਾਲਾ, ਬਹੁਤ ਸੌਫਟ। ਲਓ ਜੀ, ਤਿੰਨ ਹਜ਼ਾਰ ਪ੍ਰਾਈਸ ਹੈ ਇਹਦਾ ਵੀ। ਤੇ ਇਹ ਵਾਲਾ ਵੀ ਦੇਖੋ ਕਲਰ, ਲਓ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਰਹੇਗੀ ਬੇਸ ਕਲਰ ਦੀ ਬਾਟਮ ਹੈ। ਬਾਟਮ ਤਾਂ ਸਾਰਿਆਂ ਨਾਲ ਹੀ ਬੇਸ ਦੀਆਂ ਹੀ ਲੱਗੀਆਂ, ਜਿਹੜਾ ਸ਼ਰਟ ਦੇ ਵਿੱਚ ਬੇਸ ਕਲਰ ਹੈ ਉਹਦੇ ਨਾਲ ਦੀ ਬਾਟਮ ਲਗਵਾਈਆਂ ਨੇ ਆਪਾਂ, ਮੈਚਿੰਗ ਨਹੀਂ ਲਗਵਾਈਆਂ ਹੈਗੀਆਂ ਕਿਉਂਕਿ ਇਹ ਸੂਟ ਨੇ ਜਿਹੜੇ ਇਦਾਂ ਹੀ ਸੋਹਣੇ ਬਣਨਗੇ। ਲਓ ਜੀ, ਇਹ ਵਾਲਾ ਸੂਟ ਸੀਗਾ ਤੇ ਆਹ ਕਲਰ, ਆਹ ਵਾਲਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ।
ਪ੍ਰਿੰਟ ਸਾਰੇ ਹੀ ਸੋਹਣੇ ਨੇ ਜਿੰਨੇ ਮੈਂ ਤੁਹਾਨੂੰ ਸੂਟ ਦਿਖਾਏ ਨੇ, ਕਲਰ ਵੀ ਸਾਰੇ ਸੋਹਣੇ ਨੇਗੇ, ਬਹੁਤ ਜ਼ਿਆਦਾ ਸੋਹਣੇ ਕਲਰ ਨੇ ਸਾਰੇ ਅਲੱਗ-ਅਲੱਗ। ਤੇ ਨਾਲ ਰਹੇਗੀ ਇਸ ਕਲਰ ਦੀ ਬਾਟਮ। ਬਿਲਕੁਲ ਸੇਮ ਜਿੱਦਾਂ ਵੀਡੀਓ ਦੇ ਵਿੱਚ ਕਲਰ ਦਿਖ ਰਿਹਾ, ਸੇਮ ਕਲਰ ਆ ਰਿਹਾ ਹੈਗਾ, ਕੋਈ ਫਰਕ ਨਹੀਂ ਹੈਗਾ ਕਲਰ ਦੇ ਵਿੱਚ, ਸੇਮ ਹੈ ਡਿਟੋ। ਦੁਪੱਟਾ ਇਹਦੇ ਨਾਲ ਤੁਸੀਂ ਰੱਖ ਸਕਦੇ ਹੋ। ਹੋ ਸਕਦਾ ਹੈ ਨਾ ਜੇ ਤੁਸੀਂ ਇਹ ਸੂਟ ਨਾਲ ਮੇਰੇ ਤੋਂ ਦੁਪੱਟਾ ਮੰਗਵਾ ਲਓਗੇ, ਹੋ ਸਕੇ ਵੀ ਸੈਮੀ ਦੇ ਵਿੱਚ ਇਹ ਵਾਲਾ ਕਲਰ ਨਾ ਆਵੇ ਤੇ ਵੀ ਉਹ ਪਿਓਰ ਦੇ ਵਿੱਚ ਆਉਂਦਾ ਹੁੰਦਾ ਹੈਗਾ ਥੋੜ੍ਹਾ ਜਿਹਾ, ਫਿਰ ਆਪਾਂ ਫੁੱਲ ਪਿਓਰ ਦਾ ਦੁਪੱਟਾ ਤੁਸੀਂ ਲਗਵਾ ਲਿਓ। ਔਰਗੈਂਜ਼ਾ ਦਾ ਦੁਪੱਟਾ ਲਗਾਉਂਗੇ ਤੁਸੀਂ ਫੁੱਲ ਪਿਓਰ ਦਾ ਤਾਂ ਵੀ ਬਹੁਤ ਜ਼ਿਆਦਾ ਸੋਹਣਾ ਬਣੂਗਾ ਇਹ ਵਾਲਾ ਸੂਟ। ਲਓ ਜੀ, ਤੇ ਜਿਹੜਾ ਮੇਰੇ ਫਰੋਜ਼ੀ ਸੂਟ ਪਾਇਆ ਹੋਇਆ ਸੀ, ਮੈਂ ਕੱਲ੍ਹ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਵਰਕ ਵਾਲਾ, ਉਹ ਸੂਟਾਂ ਦੇ ਭੈਣਾਂ ਆਰਡਰ ਦੇ ਰਹੀਆਂ ਨੇਗੀਆਂ। ਤੇ ਉਹਦੇ ਨਾਲ ਜਿਹੜਾ ਦੁਪੱਟਾ ਹੈ ਨਾ, ਪਲੱਸ ਦੁਪੱਟਾ ਮੈਂ ਤੁਹਾਨੂੰ ਪ੍ਰਾਈਸ ਦੱਸ ਰਹੀ ਹੈਗੀ। ਜਿਹੜਾ ਉਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ ਮੇਰਾ ਫੁੱਲ ਪਿਓਰ ਔਰਗੈਂਜ਼ਾ ਹੈਗਾ। ਤੁਹਾਨੂੰ ਵੀ ਜਿਹੜਾ ਦੁਪੱਟਾ ਮਿਲੂਗਾ ਫੁੱਲ ਪਿਓਰ ਔਰਗੈਂਜ਼ਾ ਹੀ ਮਿਲੂਗਾ, ਕਿਉਂਕਿ ਜਿਹੜਾ ਕਲਰ ਹੈਗਾ ਸੂਟ ਦਾ ਉਹ ਫੁੱਲ ਪਿਓਰ ਦੇ ਦੁਪੱਟੇ ਤੇ ਹੀ ਆਊਗਾ ਤੇ ਸੈਮੀ ਦੇ ਵਿੱਚ ਨਹੀਂ ਮਤਲਬ ਸਹੀ ਕਲਰ ਆਉਂਦਾ ਹੈਗਾ, ਉਹ ਕਲਰ ਬਣਦਾ ਨਹੀਂ ਹੈਗਾ ਸੈਮੀ ਦੇ ਵਿੱਚ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਕਾਫੀ ਪਸੰਦ ਆਏ ਹੋਣਗੇ। ਨਿਊ ਕਲੈਕਸ਼ਨ ਸੀਗੀ, ਕਾਫੀ ਜ਼ਿਆਦਾ ਸੋਹਣੇ ਸੂਟ ਸੀਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।